ਇੱਕ ਮੇਜਰ ਸਵਾਲ ਹੈ ਪੰਜਾਬ ਦੇ ਅੰਦਰ ਜਿਹੜਾ ਚਰਚਾ ਦੇ ਵਿੱਚ ਹੈ, ਉਹ ਹੈ ਪੰਜਾਬ ਦੇ ਅੰਦਰ ਸਟੋਰੇਜ ਨੂੰ ਲੈ ਕੇ। ਪੈਡੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ, 1 ਅਕਤੂਬਰ ਤੋਂ ਪੰਜਾਬ ਦੇ ਅੰਦਰ ਝੋਨੇ ਦੀ ਸਰਕਾਰੀ ਖਰੀਦ ਆਰੰਭ ਹੈ। ਜਾਂ ਪਿਛਲੇ ਕੁਝ 15-20 ਦਿਨਾਂ ਤੋਂ ਪੰਜਾਬ ਦੇ ਅੰਦਰ ਸਥਿਤੀ ਨੂੰ ਪੈਨਿਕ ਕ੍ਰੀਏਟ ਕਰਨ ਦਾ ਯਤਨ ਕੀਤਾ ਜਾ ਰਿਹਾ ਸੀਗਾ ਕਿ ਪੰਜਾਬ 'ਚ ਸਪੇਸ ਨਹੀਂ ਹੈ, ਸਪੇਸ ਨਹੀਂ ਹੈ। ਕਿ ਪੰਜਾਬ ਦੇ ਅੰਦਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਅੰਦਰ, ਉਹ 185 ਲੱਖ ਮੀਟ੍ਰਿਕ ਟਨ ਦਾ। 185 ਲੱਖ ਮੀਟ੍ਰਿਕ ਟਨ ਜਿਹੜਾ ਉਹ ਝੋਨਾ ਪੰਜਾਬ ਦੀ ਮੰਡੀਆਂ 'ਚ ਚੱਕ ਕੇ ਅਸੀਂ ਕੇਂਦਰੀ ਪੂਲ ਨੂੰ ਦੇਣਾ। ਸੋ 54 ਲੱਖ ਮੀਟ੍ਰਿਕ ਟਨ ਸਾਡੇ ਕੋਲ ਕਣਕ ਹੈਗੀ ਆ। ਸੋ 119 ਲੱਖ ਮੀਟ੍ਰਿਕ ਟਨ ਸਾਡੇ ਕੋਲ ਚਾਵਲ ਪਿਆ। ਸੋ ਕੁੱਲ ਮਿਲਾ ਕੇ 173 ਲੱਖ ਮੀਟ੍ਰਿਕ ਟਨ ਜਿਹੜਾ ਸਾਡੇ ਕੋਲ ਆਲਰੇਡੀ ਅਨਾਜ ਪੰਜਾਬ ਦੇ ਗੋਡਾਊਨਾਂ ਦੇ ਵਿੱਚ ਪਿਆ। 125 ਲੱਖ ਸਾਡੇ ਕੋਲ ਆਉਣ ਵਾਲਾ। ਪਿਛਲੇ 20-25 ਦਿਨਾਂ ਤੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਸੁਹਿਰਦ ਯਤਨਾਂ ਦੇ ਕਾਰਨ, ਸੋ ਉਹਦਾ ਇਹ ਪਰਿਣਾਮ ਨਿਕਲਿਆ, ਉਹਦਾ ਇਹ ਮਤਲਬ ਸਿੱਟਾ ਨਿਕਲਿਆ, FCI ਨੇ ਅਕਤੂਬਰ ਮਹੀਨੇ ਦੇ ਅੰਦਰ ਪੰਜਾਬ ਦੇ ਵਿੱਚੋਂ ਲਗਭਗ 15 ਲੱਖ ਮੀਟ੍ਰਿਕ ਟਨ ਜਿਹੜਾ ਉਹ ਅਨਾਜ ਚੱਕਣ ਦਾ ਫੈਸਲਾ ਕੀਤਾ। ਉਹਦੇ ਵਿੱਚ ਉਹਨਾਂ ਨੇ 15 ਜਿਹੜੀਆਂ ਸਪੈਸ਼ਲ ਨੇ ਉਹ ਰਾਈਸ ਲਈ ਲਾਈਆਂ ਨੇ, ਪੰਜ ਜਿਹੜੀਆਂ ਨੇ ਉਹ ਵੀਟ ਲਈ ਲਾਈਆਂ ਨੇ। ਸੋ ਇਸ ਤੋਂ ਇਲਾਵਾ ਤਿੰਨ ਵੱਡੇ ਕੰਟੇਨਰ ਰੋਡ ਦੇ ਰਾਹੀਂ ਆਵਾਜਾਈ ਦੇ ਸਾਧਨਾਂ ਦੇ ਰਾਹੀਂ ਵੀ ਉਹ ਜਿਹੜਾ ਵਿੱਚ ਉਹਨੂੰ ਸ਼ਾਮਲ ਕਰ ਲਈਏ ਤਾਂ 15 ਲੱਖ ਮੀਟ੍ਰਿਕ ਟਨ ਜਿਹੜਾ ਪੰਜਾਬ ਦੇ ਗੋਡਾਊਨਾਂ ਦੇ ਵਿੱਚੋਂ ਉਹ ਅਨਾਜ ਚੱਕ ਕੇ ਉਹ ਲਿਜਾਣਗੇ। 31 ਦਸੰਬਰ ਤੱਕ ਪੰਜਾਬ ਦੇ ਗੋਦਾਮਾਂ ਦੇ ਵਿੱਚੋਂ 40 ਲੱਖ ਮੀਟ੍ਰਿਕ ਟਨ ਜਿਹੜਾ ਉਹ ਅਨਾਜ ਪੰਜਾਬ ਚੋਂ ਬਾਹਰ ਹੋਣਾ, ਸ਼ਿਫਟ ਹੋਣਾ। ਬਸ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਸਪੇਸ ਨੂੰ ਲੈ ਕੇ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ।